ਉਰੂਈ ਜਾਂਦੀ ਸੀ ਆ ਗਿਆ ਬੋਲਾ ਆ ਗਿਆ ਹਜੇ ਤਾਂ ਬੀਬਾ ਥੋੜਾ ਜਿਹਾ ਸਫਰ ਕਰ ਤੂੰ 4 ਜੂਨ ਨੂੰ ਦੇਖੀ ਸਾਰਾ ਟੱਬਰ ਮੇਰੀ ਫੋਟੋ ਦੇਖ ਕੇ ਰੋਇਆ ਕਰ ਗਿਆ ਮੇਰੀ ਕੋਈ ਗਾਤ ਨਹੀਂ ਇਹਨਾਂ ਨੂੰ ਰਵਾਉਣ ਦੀ ਇਹ ਸਾਰਾ ਤੁਹਾਡੇ ਸਿਰ ਤੇ ਹੋ ਰਿਹਾ ਵੀਰੋ ਤੁਹਾਡੇ ਸਿਰ ਤੇ ਹੋ ਰਿਹਾ ਇਹਨਾਂ ਦੇ ਟੱਬਰ ਚ ਇੱਕੋ ਹੀ ਰਹਿ ਗਈ ਜਿਹੜੀ ਹਾਰੀ ਸੀ ਬੱਸ ਉਹ ਕੰਮ ਕਰ ਦੋ ਫਿਰ ਇੱਕ ਦੂਜੇ ਨੂੰ ਕਹਿ ਨਹੀਂ ਸਕਦੇ ਇਹ ਜੋ ਸਾਲੇ ਜੀਜੇ ਪੁੱਤ ਭਤੀਜੇ ਇਕੱਠੇ ਹੋਇਆ ਕਰਨਗੇ ਉਹ ਕਹਿੰਦੇ ਤੂੰ ਹਾਰ ਗਿਆ ਉਹ ਕਹਿੰਦੇ ਤੂੰ ਕਰ ਜਿੱਤ ਗਿਆ ਜਿੰਦਾਬਾਦ ਅਬ ਬਾਦਲਾਂ ਕੇ ਟੱਬਰ ਨੇ ਬਠਿੰਡੇ ਦਾ ਠੇਕਾ ਲੈ ਰੱਖਿਆ ਸੀ ਕਿ ਬਠਿੰਡਾ ਸਾਡਾ ਕਿਲਾ ਵੀਰੋ 4 ਜੂਨ ਨੂੰ ਕਿਲੇ ਟੈਂਦੇ ਦੇਖਿਓ ਤੁਸੀਂ ਪਟਾਲ ਐ ਜਿੰਨੀਆਂ ਚੁੰਨੀਆਂ ਵਟਾਉਣੀਆਂ ਬੀਬਾ ਸਾਨੂੰ ਬੁੱਧੂ ਬਣਾਈ ਗਏ ਤੁਸੀਂ ਸਾਡੇ ਪਿੰਡਾਂ ਸਾਡੀਆਂ ਮਾਵਾਂ ਨਾਲ ਪੈਣਾ ਨਾਲ ਚੁੰਨੀਆਂ ਬਟਾਈ ਗਈ ਤੇ ਚੁੰਨੀਆਂ ਦੀ ਡਿੱਗੀ ਪਰਖੇ ਰੱਖਦੀ ਸੀ ਵੀ ਹੋਰ ਲੈ ਲਓ ਏਕੜਾ ਉਹ ਚੁੰਨੀਆਂ ਤਾਂ ਤੂੰ ਲੈਂਦੀ ਹੋਈ ਨਹੀਂ ਜਿਹੜੀਆਂ ਬਿਠਾ ਕੇ ਲੈਉਣੀ ਐ ਉਹ ਸਾਡੀਆਂ ਮਾਵਾਂ ਪੈਣਾ ਬਠਿੰਡੇ ਵਾਲਾ ਕੰਡਾ ਯਾਰ ਰੜਕੀ ਜਾਂਦਾ ਬਸ ਕੱਢਦੇ ਹੋਇਆ ਸੀ ਅਬਦੇ ਹੀ ਰਾਹ ਸਮਝ ਲਿਆ ਸੀ ਅਸੀਂ ਉਹ ਹੀ ਆਇਆ ਕਰਾਂਗੇ ਕਿਵੇਂ ਉਹ ਮਿੰਦਰ ਵੱਟ ਦਾ ਮੁੰਡਾ ਵੀ ਬੈਠਾ ਸੀ ਸਤੋਜ ਆ ਬਾਦਲਾਂ ਕੇ ਟੱਬਰ ਨੇ ਬਠਿੰਡੇ ਦਾ ਠੇਕਾ ਲੈ ਰੱਖਿਆ ਸੀ ਕਿ ਬਠਿੰਡਾ ਸਾਡਾ ਕਿਲਾ ਵੀਰੋ 4 ਜੂਨ ਨੂੰ ਕਿਲੇ ਟੈਂਦੇ ਦੇਖਿਓ ਤੁਸੀਂ ਰਾਤ ਮੈਂ ਝਨੀਰ ਸੀ ਝਨੀਰ ਵੀਰੋ ਅੱਜ ਮੈਂ ਬੱਲੂਆਂ ਨੇ ਸੀ ਦਿਨੇ ਅੱਜ ਤੁਹਾਡੇ ਕੋਲੇ ਆ ਕੱਲ ਨੂੰ ਸਮਾਨੇ ਤੇ ਮਲੇਰ ਕੋਟਲੇ ਆ ਮੇਰੇ ਵੀਰੋ ਜਿੱਥੇ ਜਨ ਲੋਕ ਕਹਿੰਦੇ ਯਾਰ ਇਹ ਜੇ ਕੁਛ ਨਹੀਂ ਦੇਖਿਆ ਸੀ ਅਸੀਂ ਤਾਂ ਇੰਨਾ ਨੇੜੇੋਂ ਮੁੱਖ ਮੰਤਰੀ ਨੂੰ ਹੀ ਨਹੀਂ ਦੇਖਿਆ ਸੀ ਸਾਨੂੰ ਤਾਂ ਪਰੇ ਹੀ ਰਹੇ ਸੀ ਵੀਰੋ ਮੈਂ ਤੁਹਾਡਾ ਆਪਣਾ ਪੋਤਾਂ ਮੈਂ ਤੁਹਾਡਾ ਭਤੀਜਾ ਮੈਂ ਤੁਹਾਡਾ ਛੋਟਾ ਵੱਡਾ ਪਾਈ ਆ ਸੋ ਵੀਰੋ ਮੈਨੂੰ ਦੂਰ ਨਹੀਂ ਰਹਿਣਾ ਆਉਂਦਾ ਮੈਂ ਲੋਕਾਂ ਤੋਂ ਦੋ ਦਿਨ ਦੂਰ ਰਹਿਣਾ ਮੈਨੂੰ ਨਾ ਚਿੱਤ ਨੂੰ ਕਮਰਾ ਹੱਜੀ ਹੋਣ ਲੱਗ ਜਾਂਦੀ ਹੈ ਕਿਉਂਕਿ ਮੈਂ ਲੋਕਾਂ ਦਾ ਬੰਦਾ ਮੈਂ ਲੋਕਾਂ ਚੋਂ ਉੱਠਿਆ ਮੈਂ ਬੋਰ ਵਾਲੇ ਟੋਇਆਂ ਚੋਂ ਨਿਕਲਿਆ ਹੋਇਆ ਮੈਂ ਪਿੰਡਾਂ ਚੋਂ ਨਿਕਲਿਆ ਆਇਆ ਮੈਂ ਆਸ਼ਰ ਟਰੈਕਟਰਾਂ ਤੋਂ ਨਿਕਲਿਆ ਹੋਇਆ ਮੈਂ ਇੱਕ ਬੜਦਾਂਲੇ ਰੇੜਿਆਂ ਚੋਂ ਨਿਕਲਿਆ ਹੋਇਆ ਇਹਨਾਂ ਨੂੰ ਕੀ ਪਤਾ ਯਾਰ ਗਰੀਬੀ ਕੀ ਹੁੰਦੀ ਹੈ ਇਹ ਤਾਂ ਸੋਨੇ ਦੇ ਚਮਚੇ ਲੈ ਕੇ ਮੂੰਹ ਚ ਜੰਮੇ ਨੇ ਇਹਨਾਂ ਨੂੰ ਕੀ ਪਤਾ ਹੈ ਕਿ ਗਰੀਬੀ ਕੀ ਹੁੰਦੀ ਹੈ ਮੈਨੂੰ ਪਤਾ ਹੈ ਤੁਸੀਂ ਮੈਨੂੰ ਬਸ ਇੱਕ ਇੱਕ ਮੈਂ ਤੁਹਾਡੇ ਕੋਲ ਬਠਿੰਡੇ ਆਲਿਓ ਇੱਕ ਚੀਜ਼ ਮੰਗਣ ਆਇਆ ਇਹਨਾਂ ਦੇ ਡੱਬਰ ਚ ਇੱਕੋ ਹੀ ਰਹਿ ਗਈ ਜਿਹੜੀ ਹਾਰੀ ਬੱਸ ਉਹ ਕੰਮ ਕਰ ਦੋ ਫਿਰ ਇੱਕ ਦੂਜੇ ਨੂੰ ਕਹਿ ਨਹੀਂ ਸਕਦੇ ਇਹ ਜੋ ਸਾਲੇ ਜੀਜੇ ਪੁੱਤ ਭਤੀਜੇ ਇਕੱਠੇ ਹੋਇਆ ਕਰਨਗੇ ਉਹ ਕਹਿੰਦੇ ਤੂੰ ਹਾਰ ਗਿਆ ਉਹ ਕਹਿੰਦੇ ਤੂੰ ਕਰ ਜਿੱਤ ਗਿਆ 2 ਲੱਖ ਤੇ 2 ਲੱਖ ਤੇ ਬੀਬਾ ਜੀ 2 ਲੱਖ ਤੇ ਵਟਾਲੇ ਜਿੰਨੀਆਂ ਚੁੰਨੀਆਂ ਵਟਾਉਣੀਆਂ ਬੀਬਾ ਸਾਨੂੰ ਵੁੱਤੂ ਬਣਾਈ ਗਏ ਤੁਸੀਂ ਸਾਡੇ ਪਿੰਡਾਂ ਸਾਡੀਆਂ ਮਾਵਾਂ ਨਾਲ ਪੈਣਾ ਨਾਲ ਚੁੰਨੀਆਂ ਬਟਾਈ ਗਈ ਤੇ ਚੁੰਨੀਆਂ ਦੀ ਡਿੱਗੀ ਪਰਖੇ ਰੱਖਦੀ ਸੀ ਵੀ ਹੋਰ ਲੈ ਲਓ ਏਕੜਾ ਉਹ ਚੁੰਨੀਆਂ ਤਾਂ ਤੂੰ ਲੈਂਦੀ ਹੋਈ ਨਹੀਂ ਜਿਹੜੀਆਂ ਬਿਠਾ ਕੇ ਲਿਉਣੀ ਐ ਉਹ ਸਾਡੀਆਂ ਮਾਵਾਂ ਪੈਣਾ ਸੋ ਵੀਰੋ ਇਕੱਠੇ ਹੋ ਜੋ ਮੈਂ ਤੁਹਾਡੇ ਨਾਲ 4 ਜੂਨ ਨੂੰ 13 ਜੀਉ ਕਰ ਦੋ ਆ ਇੱਕ ਮੁੰਡਾ ਇੱਥੇ ਫੱਟਾ ਵੀ ਲਈ ਫਿਰਦਾ 13 ਜੀਰੋ ਦਾ ਆਸੀ 13 ਜੀਰੋ ਕਰ ਦੋ ਉਸ ਤੋਂ ਬਾਅਦ ਆ ਸਰਕਾਰ ਦੇ ਜਿਹੜੇ 3 ਸਾਲ ਨੇ ਜੇ ਸੋਨੇ ਦੀ ਚਿੜੀ ਪੰਜਾਬ ਨਾ ਦੁਬਾਰੇ ਬਣਾਇਆ ਮੈਨੂੰ ਨੀਵੇਂ ਥਾਂ ਬਿਠਾ ਲਿਓ ਪੈਂਦੀਆ ਤੱਕ ਇਨਾਂ ਨੇ ਅਬਦਾ ਹੀ ਰਾਹ ਸਮਝ ਲਿਆ ਸੀ ਅਸੀਂ ਉਹ ਹੀ ਆਇਆ ਕਰਾਂਗੇ ਕਿਵੇਂ ਉਹ ਮਨਿੰਦਰ ਬੱਟ ਦਾ ਮੁੰਡਾ ਵੀ ਬੈਠਾ ਸੀ ਸਤੋਜ ਉਹਨੇ ਆਮ ਲੋਕ ਇਕੱਠੇ ਕਰਨੇ ਸੀ ਮੇਰੀ ਪਰਮਾਤਮਾ ਨੇ ਡਿਊਟੀ ਲਈ ਆ ਜਾਂ ਆਮ ਲੋਕਾਂ ਦੀ ਜਾ ਜਾ ਕੇ ਘਰਾਂ ਦੇ ਚੁੱਲ੍ਹੇ ਜਿਹੜੇ ਬੁਝ ਗਈ ਅੱਗ ਉਹਨਾਂ ਦੀ ਅੱਗ ਜਗਾ ਜਾ ਕੇ 43000 ਨੌਕਰੀਆਂ ਦੇਤੀਆਂ ਵੀਰੋ ਥਰਮਲ ਪਲੈਂਟ ਖਰੀ ਆਹਾ ਆ ਥਰਮਲ ਪਲੈਂਟ ਥੋੜੇ ਵਾਲਾ ਬੰਦ ਕਰਤਾ ਚਲੋ ਕੋਈ ਨਹੀਂ ਇਹਨਾਂ ਨੇ ਬੰਦ ਕਰਤਾ ਅਸੀਂ ਨਵਾਂ ਥਰਮਲ ਪਲੈਂਟ ਕੋਇਨਪਾਲ ਸਾਹਿਬ ਵਾਲਾ ਖਰੀਦ ਲਿਆ ਇੱਥੇ ਆ ਜਿਹੜਾ ਥਰਮਲ ਪਲੈਂਟ ਹੈ ਇਹ 1200 ਏਕੜ ਜਗ੍ਹਾ ਵੀਰੋ ਤੁਹਾਨੂੰ ਐਸੀ ਸ਼ਾਨਦਾਰ ਚੀਜ਼ ਬਣਾ ਕੇ ਦੇਵਾਂਗੇ ਲੋਕ ਬਠਿੰਡੇ ਆ ਕੇ ਫੋਟੋ ਖਿਚਾਏ ਕਰਨਗੇ ਬੜਾ ਗੁੱਸਾ ਹੈ ਬੜਾ ਗੁੱਸਾ ਮੇਰੇ ਦਿਲ ਚ ਨਾ ਬਰਤੀ ਪਹਾੜਾਂ ਦੇ ਵਿੱਚ ਮਹਿਲ ਬਣਾਈ ਬੈਠਿਆ ਓਏ ਤੁਹਾਡੇ ਖੂਨ ਨਾਲ ਉਹ ਇੱਟਾਂ ਜਿਹੜੀਆਂ ਲੱਗੀਆਂ ਨੇ ਉਹ ਤੁਹਾਡਾ ਮਾਸ ਹੈ ਤੇ ਜਿਹੜਾ ਸਿਮਿੰਟ ਲੱਗਿਆ ਉਹ ਤੁਹਾਡਾ ਖੂਨ ਹੈ ਆਮ ਲੋਕਾਂ ਦੇ ਖੂਨ ਨਾਲ ਮਹਿਲ ਸਾਰੇ ਨੇ ਬਸ ਉਹਦਾ ਮੈਂ ਕਾਗਜ਼ ਉਹਦੇ ਪਾੜ ਲੈ ਹਰੇਕ ਕਮਰੇ ਦੇ ਪਿੱਛੇ ਪੂਲ ਹੈ ਹਰੇਕ ਕਮਰੇ ਦਾ ਲੱਗ ਪੂਲ ਹੈ ਸਵਿਮਿੰਗ 7 ਲੱਖ ਰੁਪਏ ਇੱਕ ਰਾਤ ਦਾ ਕਰਾਇਆ ਹੈ 7 ਲੱਖ ਰੁਪਇਆ ਇੱਕ ਬੰਦੇ ਦੀ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ 7 ਲੱਖ ਕਮਾਉਂਦੇ ਦੀ ਆਪਾਂ ਇਕੱਠੇ 20000 ਰੁਪਏ ਦੇ ਘੇਰੀਪਾ ਨੇ ਤੇ ਇਹਨਾਂ ਨੇ ਸਾਡੇ ਪੈਸੇ ਲੁੱਟ ਕੇ ਬਣਾ ਲਿਆ ਸੁੱਖ ਵਿਲਾਸ ਹੁਣ ਕਾਗਜ਼ ਥਾਗੇ ਉਹਦੇ ਬਿਜਲੀਆਂ ਬੁਜਰੀਆਂ ਮਾਫ ਕਰਾ ਰੱਖਿਆ ਸਾਰੀਆਂ ਹੀ ਹੁਣ ਕਾਗਜ਼ ਥਾਗੇ ਸਤੌਜ ਵਾਲੇ ਨੂੰ ਹੁਣ ਤੁਸੀਂ ਦੇਖਿਓ ਉੱਥੇ ਆਪਾਂ ਸਕੂਲ ਬਣਾ ਲੈਣਾ ਕੀ ਨਾ ਸਕੂਲ ਦਾ ਨਾਰਾ ਵੀ ਬਹੁਤ ਵਧੀਆ ਸੋਚ ਲਿਆ ਆਪਾਂ ਸਕੂਲ ਦੀ ਪ੍ਰਮੋਸ਼ਨ ਕਰਾਂਗੇ ਉਹ ਸਕੂਲ ਦੀ ਐਡ ਕਰਾਂਗੇ ਕਿ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰ ਕਮਰੇ ਦੇ ਪਿੱਛੇ ਪੂਲ ਜੇਸੀਬੀ ਦਾ ਕਲੰਚ ਛੱਡ ਕੇ ਨਿਗਾਨ ਕਰਨ ਦੇਖਿਆਓ ਤੁਸੀਂ ਇਹਨਾਂ ਨੇ ਸਮਝਿਆ ਕਿ ਇਹ ਪੰਜਾਬ ਨੂੰ ਆਪਣੀ ਪ੍ਰਾਪਰਟੀ ਸਮਝ ਲਿਆ ਇਹਨਾਂ ਦੇ ਬਾਪ ਦੀ ਜ਼ਕੀਰ ਲੈ ਜਾਣਗੇ ਨਾਲ ਸਾਨੂੰ ਮਲੰਗ ਵਸਦੇ ਆ ਇਹ ਤੇ ਆਮਾ ਦੀ ਪਾਰਟੀ ਦਾ ਮਲੰਗ ਨੇ ਹਾਂ ਭਾਈ ਮਲੰਗਾ ਉਹ ਭਾਈ ਤੁਸੀਂ ਰਜਵਾੜੇ ਬਣ ਕੇ ਲੁੱਟ ਕੇ ਅਸੀਂ ਤਾਂ ਮਲੰਗੀ ਰਹਿਣਾ ਸੀ ਫਿਰ ਪਰ ਜਦੋਂ ਮਲੰਗ ਕਿਤੇ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਕੋਈ ਫੈਸਲਾ ਲੈ ਲੈਣੋਂ ਫਿਰ ਮੇਂ ਤੇਰਾ ਤੇਰੇ ਵਰਗੇ ਰਜਵਾੜੇ ਵੀ ਬਚਦੇ ਨਹੀਂ ਹੁੰਦੇ ਜਿੰਦਾਬਾਦ ਜਿੰਦਾਬਾਦ ਸੁਪਠਿੰਡੇ ਪਹਿਲਾਂ ਸ਼ਹਿਰ ਤੁਸੀਂ ਝਾੜੂ ਚਲਾਇਆ बार लोकसभा झाड़ू चला दो नौ नौ अपने ने मेरे वीर मैं पत्रकार कहते में और दिल्ली में ये बीजेपी की आंधी को कैसे रोका मगर यह तो कड़ी वी गल आई मैं बताइए कैसे रोका दिल्ली और पंजाब में बीजेपी जीत नहीं पाई मगर कोई खास वीडी गल नहीं मैं बीजेपी का चो निशान की है ਕਹਿੰਦੇ ਜੀ ਕਮਲ ਦਾ ਫੁੱਲ ਹੈ ਮੈਂ ਕਹਿੰਦੀ ਸਾਡਾ ਚੌਹ ਨਿਸ਼ਾਨ ਕੀ ਹੈ ਕਹਿੰਦੀ ਝਾੜੂ ਹੈ ਜੀ ਮੈਂ ਕਹਿੰਦੀ ਕਮਲ ਦਾ ਫੁੱਲ ਕਿੱਥੇ ਉਗਦਾ ਹੈ ਕਹਿੰਦੇ ਚਿੱਕੜ 'ਚ ਮੈਂ ਕਹਿੰਦੀ ਝਾੜੂ ਕੀ ਕੰਮ ਕਰਦਾ ਹੈ ਕਹਿੰਦੇ ਚਿੱਕਰ ਦੀ ਸਫਾਈ ਮੈਂ ਕਹਿੰਦੀ ਝਾੜੂ ਨਾਲ ਚਿੱਕਰ ਦੀ ਸਫਾਈ ਕਰਤੀ ਦਿੱਲੀ ਤੇ ਪੰਜਾਬ 'ਚ ਕਮਲ ਉੱਗੇ ਹੀ ਨਹੀਂ ਸੁਵੀਰੋ ਉਹ ਝਾੜੂ ਫੇਰਨਾ ਇਹਨੂੰ ਜ਼ਿੰਦਗੀ ਭਰ ਯਾਦ ਰਹੇ ਇਹ ਅਕੱਲ ਰੋਣ ਲੱਗੀ ਹੋਈ ਸੀ ਕਿਤੇ ਪ੍ਰੋਗਰਾਮ ਜਿੱਤੇ ਰੋਣ ਲੱਗੀ ਹੋਈ ਸੀ ਬੜੇ ਖੇਖਣ ਆਉਂਦੇ ਆ ਬੜੇ ਖੇਖਣ ਉ ਰੋਈ ਜਾਂਦੀ ਸੀ ਆ ਗਿਆ ਬੋਲਾ ਆ ਗਿਆ ਹਜੇ ਤਾਂ ਬੀਬਾ ਥੋੜਾ ਜਿਹਾ ਸਫਰ ਕਰ ਤੂੰ 4 ਜੂਨ ਨੂੰ ਦੇਖੀ ਸਾਰਾ ਕਬਰ ਮੇਰੀ ਫੋਟੋ ਦੇਖ ਕੇ ਰੋਇਆ ਕਰ ਗਿਆ ਮੇਰੀ ਕੋਈ ਕਾਤ ਨਹੀਂ ਇਹਨਾਂ ਨੂੰ ਰਵਾਉਣ ਦੀ ਇਹ ਸਾਰਾ ਤੁਹਾਡੇ ਸਿਰ ਤੇ ਹੋ ਰਿਹਾ ਵਿਰੋਧ ਤੁਹਾਡੇ ਸਿਰ ਤੇ ਹੋ ਰਿਹਾ ਮੇਰਾ ਮੇਰੀ ਥਕਾਵਟ ਉਦੋਂ ਲੈ ਜਾਂਦੀ ਹੈ ਜਦੋਂ ਤੁਸੀਂ ਮੇਰਾ ਸਾਥ ਦੇ ਦਿੰਦੇ ਹੋ ਵੀਰੋ 1 ਰੁਪਏ ਦਾ ਇਲਜ਼ਾਮ ਲਾ ਦਿਓ ਸਵਾ 2 ਸਾਲ ਹੋ ਗਏ ਇਮਾਨਦਾਰੀ ਮੇਰੀ ਤੇ ਲਾ ਦਿਓ 1 ਰੁਪਏ ਦਾ ਇਲਜ਼ਾਮ ਕਿ 1 ਰੁਪਿਆ ਮੁੱਖ ਮੰਤਰੀ ਪਰ ਇਹ ਮੈਂ ਇਮਾਨਦਾਰੀ ਇਹ ਇਮਾਨਦਾਰੀ ਮੈਂ ਤਾਂ ਰੱਖ ਸਕਦਾ ਜਦੋਂ ਤੁਸੀਂ ਮੇਰਾ ਸਾਥ ਦੇ ਦਿੰਦੇ ਹੋ ਫਿਰ ਮੈਨੂੰ ਐ ਲੱਗਦਾ ਕਿ ਰੁਪਈਏ ਛੋਟੇ ਨੇ ਲੋਕ ਵੱਡੇ ਨੇ ਜੇ ਲੋਕ ਨਾਲ ਨੇ ਫਰਮਾਇਆ ਕੁਝ ਨਹੀਂ ਆਏਗੀ ਮਾਇਆ ਨਹੀਂ ਆਏਗੀ ਕੁਝ ਅੱਲਾਹ ਅਕਬਰ ਅੱਲਾਹ ਅਕਬਰ ਤੇਰੀ ਸੌਂਟ ਤੇ ਕਹਾਂ ਆ ਕੇ ਭੋਖੇ ਬਠਿੰਡੇ ਜਿੰਨੀ ਵਾਰੀ ਬੁਲਾਓਗੇ ਉੰਨੀ ਵਾਰੀ ਆਉਂ ਆ ਬਠਿੰਡੇ ਵਾਲਾ ਕੰਡਾ ਯਾਰ ਰੜਕੀ ਜਾਂਦਾ ਬਸ ਕੱਢਦੇ ਹੋਇਆ ਜੀ ਕਰਤਾ ਕਰਤਾ ਫਿਰ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਕੇ ਦੱਸੋ ਇਨਕਲਾਬ ਜਿੰਦਾਬਾਦ ਆਈ ਠਿਕ ਆ ਨਾੜੀ ਐ ਬਾਦਲ ਪਿੰਡ ਨਾਲ ਹੀ ਐ ਉਥੇ ਤੱਕ ਤਾਂ ਸੁਣੀ ਵੀ ਹੋ ਗਿਆ ਕੰਮ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਿਆ